ਰਾਗ ਰਗ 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 ਭਾਈ ਜੀ ਇਧਰ ਆਓ ਸੌਰੀ ਮੈਨੂੰ ਤੁਸੀਂ ਦੱਸੋ ਆ ਬਾਜ਼ਾਰ ਚ ਕੋਈ 1500 ਮੰਗਦਾ ਤੇ ਕੋਈ 1200 ਮੰਗਦਾ ਇਹ ਸਰਦਾਰ ਸਾਹਿਬ ਕਹਿੰਦੇ 500 ਦਾ ਲੈ ਜਾਓ ਸੂਟ ਬਿਲਕੁਲ ਧੱਕਾ ਕਰੀ ਜਾਂਦੇ ਵੀਡੀਓ ਸ਼ਰੇ ਆਹ ਮਝੂਠ ਬੋਲੀ ਜਾਂਦੇ ਆਂ ਭਾਜੀ ਮੈਨੂੰ ਦਿਖਾ ਦਿਓ ਕੀ ਕਹੀਏ ਨਾ ਮੈਂ ਵੀ ਚੈੱਕ ਕਰ ਲਾਂ ਜਿਹੜਾ ਇਹ 1500 ਵਾਲਾ 500 ਦਾ 1500 ਦੇ ਤਿੰਨ ਦੇਵਾਂਗੇ ਸ਼ਰਤ ਸਾਡੀ ਇੱਕੋ ਹੀ ਹੈ ਕਿਉਂਕਿ ਸਾਡਾ ਥੋਕ ਦਾ ਕੰਮ ਹੈ ਅਸੀਂ ਇੱਕ ਦੇਣ ਲੱਗੇ ਤੁਹਾਨੂੰ ਫਿਰ ਮਹਿੰਗਾ ਲਾਵਾ ਇਹ ਦੇਖ ਲਓ ਪੱਕੀ ਗੱਲ ਆ 500 ਦੇ ਦਵਾਂਗੇ ਕੀ ਗੱਲ ਆ ਲੋਕਾਂ ਦੀ ਗੱਲ ਸੱਚੀ ਹੋ ਗਈ ਆ ਉਹ ਕਹਿੰਦੇ ਗੌਰ ਫਖਾਣਾ ਚਲਾ ਕੈਨੇਡਾ ਇਹਨੇ ਇਦਾਂ ਕੱਪੜਾ ਖਾਲੀ ਕਰਨਾ ਮੇ ਬੀਬੀਆ ਬੂਆ ਲੱਗਾ ਜਾਣ ਦੀ ਤਿਆਰੀ ਆ ਬਾਈ ਜੀ ਚਾਹੇ ਵੀਜ਼ਾ ਲੱਗਾ ਹੈ ਚਾਈਨੀ ਲੱਗਾ ਰੇਟ ਤਾਂ ਇਹੀ ਦਵਾਂਗੇ ਕੁਛ ਕਮਾਉਣਾ ਕੁਮਾਣਾ ਨਹੀਂ ਹੈਗਾ ਬਿਲਕੁਲ ਕਮਾਉਣਾ ਹੈ ਲੇਕਿਨ ਆਟੇ ਚ ਲੋਨ ਜਿੰਨਾ ਕਮਾਉਣਾ ਹੈ ੱਗੀਆਂ ਨਹੀਂ ਮਾਰਨੀਆਂ ਵੀਰੇ ਫੋਟੋ ਬਣਾ ਲਓ ਵੀਡੀਓ ਬਣਾ ਲਓ ਕਿਸੇ ਨੇ 12 1500 ਤੋਂ ਘੱਟ ਨਹੀਂ ਦੇਣਾ ਉਹ ਲਵਾਤੀ ਮਾਲਕਾਂ ਤੋਂ ਮੋਰ 5 500 5 500 ਉਹ ਦੇ ਨਹੀਂ ਸਕਦੇ ਬਜ਼ਾਰਾ ਚ ਮੈਕਸ ਪਕੌੜੇ 500 ਰੁਪਏ ਕਿਲੋ ਆਲਾ ਤੇ 500 ਦਾ ਸੂਟ ਦੇ ਦੇਣਾ ਸੀ ਸਹੀ ਆ ਕੱਲਾ ਛੌਣ ਲਈ 500 ਆ ਮਿਲਦਾ ਤੁਸੀਂ ਸੂਟ 500 ਦੇ ਜਨ ਕਰ ਭਾਜੀ ਅੰਕਲ ਓਮ ਤੇ ਗੌਰਵ ਖਰਾਨਾ ਨੇ ਇਹੀ ਕਰਤਾ ਕਹਿੰਦਾ ਜਿਹੜਾ ਕੋਈ ਨਹੀਂ ਦੇ ਸਕਦਾ ਮੈਂ ਦੇ ਦੂੰਗਾ ਵੈਲਵਟ ਦਾ ਦੁਪੱਟਾ ਬਾਜੂ ਪਹੁੰਚੇ ਭਲਾ ਦੀ ਵਿਆਹ ਸ਼ਾਦੀ ਫੰਕਸ਼ਨ ਜੇ ਪਾਲਿਓ ਬਜ਼ਾਰਾਂ 'ਚ 35 3500 ਰੁਪਏ ਦਾ ਇੱਥੇ ਮਿਲਨੇ 3500 ਰੁਪਏ ਦੇ ਦੋ ਆ ਨੈਚੁਰਲ ਕ੍ਰੇਵ ਦੇ ਸੂਟ ਬਜ਼ਾਰਾਂ 'ਚ 2 2000 ਦੇ ਵਿਕਦੇ ਜੀ ਅਸੀਂ 1000 ਰੁਪਏ ਦਾ ਇੱਕ ਦੇਣਾ ਤੋ ਦੇਖੋ ਆ ਦੇਖੋ ਜਿਹਦੇ ਘਰ 'ਚ ਵਿਆਹ ਜੇ ਨੂੰ ਹੈਗਾ ਗੋਡੇ-ਗੋਡੇ ਚਾਹ ਭਾਈ ਆਜੋ ਅੰਕਲੋਂ ਮੋਗਾ ਰੋਡ ਬਾਗਾਪਣਾ ਜਿੱਥੇ ਹਰ ਤਰ੍ਹਾਂ ਦੀ ਵੈਰਾਈਟੀ ਹਰ ਤਰ੍ਹਾਂ ਦੇ ਨਵੇਂ-ਨਵੇਂ ਡਿਜ਼ਾਈਨ ਬੁਲਬੁਲ ਦੇ ਬੱਚਿਆਂ ਰਗੇ ਸੂਟ ਆ ਚੁੱਕੇ ਆ ਜੇ ਤੁਸੀਂ ਇਦਾਂ ਦੇ ਭਾਰੇ-ਭਾਰੇ ਸੂਟਾਂ ਦੀ ਦਾਜਵਰੀ ਬਣਾਉਣੀ ਆ ਆਪਣੀ ਧੀ ਬੱਚੀ ਨੂੰ ਵਧੀਆ ਕੱਪੜਾ ਲੈ ਕੇ ਦੇਣਾ ਇਹੀ ਕੱਪੜਾ ਜੇ ਬਾਜ਼ਾਰ ਚ ਆ ਕੇ ਲੈਣਾ 2 ਲੱਖ ਰੁਪਏ ਤੋਂ ਘੱਟ ਕਿਸੇ ਨੇ ਦਾਜਵਰੀ ਬਣਾ ਕੇ ਤਾਂ ਨਹੀਂ ਦੇਣੀ ਪਰ ਸਾਡੇ ਕੋਲ ਆਜੋ 70-80 ਹਜ਼ਾਰ ਚ ਦੇ ਦੇ ਦਾਂਗੇ ਲੱਖ ਲੱਖ ਸਵਾ ਸਵਾ ਲੱਖ ਰੁਪਏ ਸਾਡਾ ਬਚਾ ਦੇਣਾ ਸੀ ਸਰਦਾਰ ਜੀ ਮੈਨੂੰ ਸਮਝ ਨਹੀਂ ਆਉਂਦੀ ਵਿਆਹਾਂ ਸ਼ਾਦੀਆਂ ਦੇਣਾ ਕਿ ਲੋਕ ਬਜ਼ਾਰਾਂ ਜਾਂਦੇ 15 1500 ਦੇ ਸੂਟ买ਦੇ ਇਹ ਤੁਸੀਂ ਅੰਕਲੋਂ ਵਾਲੇ ਕਹਿੰਦੇ 5 500 ਹੀ ਲੈ ਜਾਓ ਸੇ ਤਾਂ ਠੀਕ ਹੈ ਤੁਹਾਡੀ ਇਹ ਚੱਕਰ ਕਿਹੜਾ ਪਾਇਆ ਤੁਸੀਂ ਸਾਰਾ ਬਾਜ਼ਾਰ ਵਿਹਲਾ ਅੰਕਲੋਂ ਬਾਘੇ ਪਣੇ ਕਿਉਂ ਲੱਗਦਾ ਮੇਲਾ ਦੇਖੋ ਜੀ ਮੇਲੇ ਦਾ ਕਾਰਨ ਹੀ ਇਹ ਆ ਚੀਜ਼ ਵਧੀਆ ਜੈਜ ਕਮਾਈ ਤੇ ਵੇਚਦੇ ਆ ਕੜਾਈ ਵਾਲੇ ਸੂਟ 5-500 ਰੁਪਏ ਦੇ ਦੇਨੇ ਆ ਫੋਟੋ ਵਾਲੇ ਪੀਸ ਐ ਬਾਜੂ ਪਹੁੰਚੇ ਬਣੇਵੇਂ ਡਿਜ਼ਾਈਨਰ ਪੀਸ ਐ ਇੱਕ ਤੋਂ ਇੱਕ ਟਾਪ ਪੀਸ ਦਵਾਗੇ ਜੀ ਭਾਜੀ ਇੰਨੀ ਗੱਲ ਦੱਸ ਦੋ ਦੇਨੇ ਕਹੋ ਤਾਂ ਕਿ ਫੇਰ ਤੁਸੀਂ ਕਿਹੜਾ ਸਟਾਕ ਮੋਗ ਗਿਆ ਜਾਂ ਤੁਸੀਂ ਕਿਹੜਾ ਸੇਲ ਮੋਗ ਗਈ ਆ ਦੇਖੋ ਜੀ 20 ਤਰੀਕ ਤੱਕ ਆਫਰ ਆ 8 ਦਿਨਾਂ ਦੀ ਸੇਲ ਆ ਪਟਾਕੇ ਦਾ 8 ਆ ਦਿਨਾਂ ਜੇ ਪੈਣੇ ਆ ਉਸ ਤੋਂ ਬਾਅਦ ਨਾ ਕਿਉ ਜਿਹੜਾ ਲੈ ਗਿਆ ਲੈ ਗਿਆ ਜਿਹੜਾ ਰਹਿ ਗਿਆ ਰਹਿ ਗਿਆ ਬਾਪੂ ਵੀ ਚੈੱਕ ਕਰ ਲੋ ਦੇਖੋ ਪੂਰੇ ਲਗਜ਼ਰੀ ਚਮ ਚਮ ਕਰਦੇ ਟਾਪ ਦੇ ਸੂਟ 5500 ਚ ਆ ਵੀ ਚੱਕੋ 5500 ਚ ਫੋਟੋ ਵਾਲੇ ਪੀਸ 5500 ਓ ਚਾਹੇ ਮੋਰ ਵਾਲਾ ਡਿਜ਼ਾਈਨ ਲੈ ਲੋ ਚਾਹੇ ਅੰਬੀ ਵਾਲਾ ਲੈ ਲੋ ਦੱਸ ਦੋ ਬਜਾਰਾ ਚ ਕੀ ਭਾਅ ਮਿਲਦਾ ਵਾ ਮਿਲੇ ਜਾਂਦਾ 12-1400 ਦਾ ਭਾਈ ਓ ਭਾਜੀ ਅਸੀਂ ਦੇਨੇ ਆ 1500 ਰੁਪਏ ਦੇ ਤਿੰਨ ਇਹ ਵੀ 500 ਦਾ ਸੂਟ ਮੈਂ ਕਹਿੰਦਾ ਭਾਜੀ ਹਾਜੀ ਮੈਂ ਨਹੀਂ ਤੇਰੀ ਗੱਲ ਦਾ ਯਕੀਨ ਕਰਦਾ ਭਾਈ ਤੂੰ ਗਲਤ ਬੰਦਾ ਆ ਇਹ ਹੋ ਹੀ ਨਹੀਂ ਸਕਦਾ ਮੈਂ ਕਹਿੰਦਾ ਜੋ ਕਹਤਾ ਲੋਹੇ ਦੇ ਲਕੀਰ ਹੈ ਲੋਹੇ ਤੇ ਲਕੀਰ ਬਾਈ ਜੀ ਹੈਗੇ ਗਵਰਬ ਖਰਾਣਾ ਜੀ ਬਿਲਕੁਲ ਹੈਗੇ ਆ ਇੱਥੇ ਹੀ ਹੁੰਦੇ ਆ 12 ਮਹੀਨੇ 30 ਦਿਨ ਬਾਗੇ ਬਣਾਨੇ ਹੁੰਦੇ ਆ ਰੋਗ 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 ਬਾਈ ਜੀ ਇੱਧਰ ਆਓ ਸੌਰੀ ਮੈਨੂੰ ਤੁਸੀਂ ਦੱਸੋ ਆ ਬਾਜ਼ਾਰ ਚ ਕੋਈ 1500 ਮੰਗਦਾ ਤੇ ਕੋਈ 1200 ਮੰਗਦਾ ਇਹ ਸਰਦਾਰ ਸਾਹਿਬ ਕਹਿੰਦੇ 500 ਲੈ ਜਾਓ ਸੂਟ ਬਿਲਕੁਲ ਧੱਕਾ ਕਰੀ ਜਾਂਦੇ ਵੀਡੀਓ ਸ਼ਰੇ ਆਮ ਝੂਠ ਬੋਲੀ ਜਾਂਦੇ ਆ ਇਹ ਭਾਜੀ ਮੈਨੂੰ ਦਿਖਾ ਦਿਓ ਕੀ ਕਹੀਏ ਨਾ ਮੈਂ ਵੀ ਚੈੱਕ ਕਰ ਲਾਂ ਜਿੜਾ ਕੀ ਕਹਿੰਦਾ ਇਹ ਇਹ ਬਾਈ ਜੀ 15 16 ਸੂਟ ਕਹਿੰਦਾ 500 ਹੀ ਆਜੋ ਪਾ ਇਹ 1500 ਵਾਲਾ 500 ਦਾ 1500 ਦੇ ਤਿੰਨ ਦੇਵਾਂਗੇ ਸ਼ਰਤ ਸਾਡੀ ਇੱਕੋ ਹੀ ਹੈ ਕਿਉਂਕਿ ਸਾਡਾ ਥੋਕ ਦਾ ਕੰਮ ਹੈ ਅਸੀਂ ਇੱਕ ਦੇਣ ਲੱਗੇ ਤੁਹਾਨੂੰ ਫਿਰ ਮਹਿੰਗਾ ਲਾਏਗਾ ਇਹ ਦੇਖ ਲਓ ਪੱਕੀ ਗੱਲ ਹੈ 500 ਦੇ ਦਵਾਂਗੇ ਕੀ ਗੱਲ ਹੈ ਭਾਜੀ ਦੇਖੋ ਹੈਂਡਵਰਕ ਕੀਤਾ ਸਾਰਾ ਸੂਟ ਮੇਰੀਆਂ ਪੈਣਾ ਦੇਖ ਲੋ ਇਹ ਬਾਜ਼ਾਰ ਦੇ ਵਿੱਚ 800 1000 1500 1200 ਮੰਗ ਕੇ ਰੇਟ ਲਾਈ ਜਾਂਦੇ ਸਾਡਾ ਰੇਟ ਜਿਹੜਾ ਹੈਗਾ ਉਹ ਸਾਡਾ ਰੇਟ ਹੈ ਬਿਲਕੁਲ 1500 ਦੇ 300 ਗੱਲ ਪਤਾ ਕੀ ਆ ਲੋਕਾਂ ਦੀ ਗੱਲ ਸੱਚੀ ਹੋ ਗਈ ਆ ਉਹ ਕਹਿੰਦੇ ਗੌਰਵ ਖਾਨਾ ਚਲਾ ਕੈਨੇਡਾ ਇਹਨੇ ਇਦਾਂ ਕੱਪੜਾ ਖਾਲੀ ਕਰਨਾ ਵੀਜ਼ਾ ਬੂਜ਼ਾ ਲੱਗਾ ਜਾਣ ਦੀ ਤਿਆਰੀ ਆ ਬਾਈ ਜੀ ਚਾਹੇ ਵੀਜ਼ਾ ਲੱਗਾ ਹੈ ਚਾਈਨੀ ਲੱਗਾ ਰੇਟ ਤਾਂ ਐਂ ਹੀ ਦਵਾਂਗੇ ਬਈ ਰੇਟ ਤਾਂ ਦਵਾਂਗੇ ਪਰ ਇਹ ਕੁਝ ਕਮਾਉਣਾ ਕਮਾਉਣਾ ਨਹੀਂ ਹੈਗਾ ਬਿਲਕੁਲ ਕਮਾਉਣਾ ਹੈ ਲੇਕਿਨ ਆਟੇ 'ਚ ਲੂਣ ਜਿੰਨਾ ਕਮਾਉਣਾ ਹੈ ਅੱਗਿਆਣੀ ਮਾਰਨੀਆ ਵੀਰੇ ਪੂਰਾ ਪੰਜਾਬ ਵੀ ਇੱਥੇ ਆਈ ਜਾਂਦਾ ਹਰਿਆਣਾ ਵੀ ਇੱਥੇ ਆਈ ਜਾਂਦਾ ਰਾਜਸਥਾਨ ਵੀ ਇੱਥੇ ਆਈ ਜਾਂਦਾ ਲੋਕੀ ਦਾ ਸ਼੍ਰੀਨਗਰ ਤੋਂ ਆਈ ਜਾਂਦੇ ਯਾਰ ਬਿਲਕੁਲ ਭਾਜੀ ਕਿਉਂਕਿ ਸ਼੍ਰੀਨਗਰ ਪੈ ਲੱਗੀ ਆ ਠੰਡ ਤੇ ਆ ਠੰਡ ਚ ਆ ਗਰਮਾ ਗਰਮ ਸੂਟ ਆ ਗਏ ਆ ਜਿਹੜੇ ਬਜ਼ਾਰਾ ਚ ਮੈਕਸ ਪਕਾਉਣੇ 500 ਰੁਪਏ ਕਿਲੋ ਵਾਲਾ ਤੇ 500 ਦਾ ਸੂਟ ਦੇ ਦੇਣਾ ਸੀ ਆ ਦੇਖੋ ਕਸ਼ਮੀਨੀ ਵਾਲੇ ਸੂਟ ਜਿਹੜੇ ਹਨਾ ਤੁਹਾਡੇ ਪਿੰਡਾਂ ਚ ਆਉਂਦੇ ਹੁੰਦੇ ਆ ਉਹਨਾਂ ਨਾਲੋਂ ਵੀ ਵਧੀਆ ਵਧੀਆ ਸੂਟ ਓਏ ਹੋਏ ਹੋਏ ਕੋਈ 5 500 ਕੋਈ 6 600 ਮਾਤਰਾਵ ਠੰਡ ਨਹੀਂ ਲੱਗਣ ਦੇਣੀ ਜਿੰਨੀ ਮਰਜੀ ਠੰਡ ਚੱਲ ਜਾਓ ਸੂਟ ਸਾਡੇ ਇਨੇ ਗਰਮਾ ਗਰਮ ਆ ਚੁੱਕੇ ਆ ਵੈਲਵਟ ਦਾ ਸੂਟ ਵੈਲਵਟ ਦਾ ਦੁਪੱਟਾ ਬਾਜੂ ਪਹੁੰਚੇ ਪੜਾ ਦੀ ਵਿਆਹ ਸ਼ਾਦੀ ਫੰਕਸ਼ਨ ਤੇ ਪਾ ਲਿਓ ਬਜ਼ਾਰਾ ਚ 35 3500 ਰੁਪਏ ਦਾ ਇੱਥੇ ਮਿਲਨੇ 3500 ਰੁਪਏ ਦੇ ਦੋ ਤੁਸੀਂ ਲੈਣਿਆ ਬੈਲਵਟ ਦੇ ਸੂਟ ਤੁਸੀਂ ਲੈਣਿਆ ਸ਼ਨੀਲ ਵਾਲੇ ਸੂਟ ਤੁਸੀਂ ਜਿਹੜੇ ਵੀ ਲੈਣਿਆ ਆ ਕੇ ਲੈ ਜਾਓ ਹੈਵੀ ਹੈਵੀ ਚੀਜ਼ਾਂ ਦੇਖੋ ਬਾਜੂ ਵਰਕ ਦੇਖੋ ਆ ਫਰੰਟ ਦੇਖੋ ਕਲਰ ਗ੍ਰੀਨ ਲੈ ਜਾਓ ਬਲੈਕ ਲੈ ਜਾਓ ਰੈੱਡ ਲੈ ਜਾਓ ਗਾਰਮ ਸੂਰਤਾਂ ਨੂੰ ਅਸੀਂ ਦੇ ਦਿੱਤੇ। ਉਹ ਭਾਜੀ ਗੱਲ ਸੁਣ ਲੋ ਉਹ ਜਿਹੜੀ ਲੱਖ ਲੱਖ ਵਾਲੀ ਦਾਜਵਰੀ ਆ 50 50 ਹਜ਼ਾਰ ਚ ਬਣਾ ਦਾਂਗੇ। ਉਹ ਜਿਹੜੀ 2-2 ਲੱਖ ਵਾਲੀ ਦਾਜਵਰੀ ਆ ਲੱਖ ਲੱਖ ਰੁਪਏ ਦੇ ਵਿੱਚ ਬਣਾ ਦਾਂਗੇ। ਆ ਨੈਚੁਰਲ ਕ੍ਰੇਵ ਦੇ ਸੂਟ ਬਜ਼ਾਰਾ ਚ 2 2000 ਦੇ ਵਿਕਦੇ ਜੇ ਅਸੀਂ 1000 ਰੁਪਏ ਦਾ ਇੱਕ ਦੇਣਾ ਹੈ ਤੇ ਹੈਂਡਵਰਕ ਦਾ ਕੰਮ ਹੈ ਨੈਚੁਰਲ ਕ੍ਰੇਵ ਦਾ ਸੂਟ ਹੈ ਮੈਂ ਕਹਿੰਨਾ ਗੱਲਾਂ ਨਾ ਕਰੋ ਟੈਗ ਚੈੱਕ ਕਰੋ ਮੱਥਾ ਦੇਖ ਕੇ ਟਿਕਾ ਲਾਉਂਦੇ ਨਹੀਂ 1500 ਵਾਲਾ ਸੂਟ 1000 ਰੁਪਏ 'ਚ ਦੇ ਕੇ ਤੁਰਾਂਗੇ 35 36 3600 ਵਾਲੇ ਸੂਟ 16 17 1700 ਦੇ ਵਿੱਚ ਕਰ ਦਿੱਤੇ ਆ ਬਾਜੀ ਖੀਮ ਖਾਬ ਤੇ ਸੂਟ ਹੋਣ ਮੋਰਾ ਦੇ ਖੰਭ ਹੋਣ ਤੇ ਰੇਡ ਬਾਜ਼ਾਰ 'ਚ 5000 ਹੋਵੇ ਸਾਟਾ ਹੋਵੇ 2500 ਰੁਪਇਆ ਫਿਰ ਕਿੱਦਾਂ ਕੋਈ ਮੁਕਾਬਲਾ ਕਰ ਲੂਗਾ ਆ ਚੈੱਕ ਕਰੋ ਭਾਜੀ ਆ ਜਿਹੜਾ ਬਜ਼ਾਰਾਂ 'ਚ 5000 ਦਾ ਇੱਕ ਸੂਟ ਵਿਕਦਾ ਅਸੀਂ ਦੇ ਰਹੇ ਹਾਂ 5000 ਰੁਪਏ ਦੇ ਦੋ ਇਹ ਤਾਂ ਵਾਕਈ ਵੀ ਸਾਰੇ ਭਲੇਖੇ ਦੂਰ ਕਰਤੇ ਤੁਸੀਂ ਬਖ ਬਖ ਬਜ਼ਾਰਾਂ 'ਚ ਦੁਕਾਨਾਂ 'ਤੇ ਜਾਂਦੇ ਹੋ ਡੰਮੀਆਂ ਤਲਾਕੇ 5-5000 ਦਾ ਇੱਕ ਇੱਥੋਂ 5000 ਦੇ ਦੋ ਬਟਿਕਾਂ ਵਾਲੇ ਪੀਸ ਸਿੰਪਲ ਸਿੰਪਲ ਕੈਂਡ ਕੈਂਡ ਇਹ ਸੂਟ ਇਹ ਵੀ ਚੀਜ਼ਾਂ ਤੁਹਾਨੂੰ 2225 25 2500 ਦੇ ਦੇਣੀਆਂ ਨਵੀਆਂ ਤੋਂ ਨਵੀਆਂ ਚਾਹੇ ਸ਼ਿਮਰ ਤੇ ਵਰਕ ਲੈ ਲਓ ਹੈਂਡ ਵਰਕ ਲੈ ਲਓ ਨੇਚਰਲ ਕਰੇਵ ਦੀਆਂ ਬੋਟਮਾਂ ਚੈੱਕ ਕਰੀ ਚੱਲੋ ਬਟਿਕ ਵਾਲੇ ਪੀਸ ਚੈੱਕ ਕਰੀ ਚਲੋ ਭਾਜੀ ਮੂਹੋ ਬੋਲਦੇ ਆ ਮੂਹੋ ਆ ਦੇਖੋ ਜੀ ਕੋ ਆ ਦੇਖੋ ਡਿਜ਼ਾਈਨ ਬਹੁਤ ਜਿਆਦਾ ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਆ ਪਹਿਣਾ ਬਾਰ ਬਾਰ ਕਹਿੰਦੀਆਂ ਵੀ ਇਹੇ ਸੂਟ ਚਾਹੀਦੇ ਆ ਇੱਕ ਇੱਕ ਨਾਲ ਦੇ ਦੋ ਦੋ ਲੈ ਕੇ ਜਾ ਰਹੇ ਆ ਚਾਹੇ ਤੁਸੀਂ ਕੈਨੇਡਾ ਅਮਰੀਕਾ ਇੰਗਲੈਂਡ ਤੋਂ ਆਣਾ ਚਾਹੇ ਤੁਸੀਂ ਨਿਊਜ਼ੀਲੈਂਡ ਆਸਟ੍ਰੇਲੀਆ ਤੋਂ ਆਣਾ ਚਾਹੇ ਤੁਸੀਂ ਦੁਬਈ ਤੋਂ ਆਣਾ ਪੰਜਾਬ ਤੋਂ ਸ਼ੋਪਿੰਗ ਕਰਨ ਆਉਣਾ ਤੇ ਹੋਰ ਕਿਤੇ ਨਾ ਜਾਓ ਸਿਰਫ ਅੰਕਲੋਂ ਮੋਗਾ ਰੋਡ ਬਾਗ ਆਪਣਾ ਆਇਓ ਜਿੱਥੇ ਇਦਾਂ ਦੇ ਭਾਰੇ ਭਾਰੇ ਸੂਟ ਤੁਹਾਨੂੰ ਅਸੀਂ ਦੇਨੇ ਆ ਕੌਡੀਆਂ ਦੇ ਪਾ ਦੇਖੋ ਜੀ ਪਜਾਹੇ ਬਨਾਰਸੀ ਬ੍ਰੋਕੇਟ ਹੋਵੇ ਚਾਹੇ ਡਿਜ਼ਾਈਨਰ ਪੀਸ ਹੋਵੇ ਚਾਚੀਆਂ ਤਾਇਆ ਭੂਆ ਮਾਮੀਆਂ ਸਾਰਿਆਂ ਨੂੰ ਖੁਸ਼ ਕਰ ਦੇਣਾ ਤੁਸੀਂ ਦੁਪੱਟੇ ਚੈੱਕ ਕਰੀ ਚੱਲੋ ਤੁਸੀਂ ਸੂਟ ਚੈੱਕ ਕਰੀ ਚੱਲੋ ਡਿਜ਼ਾਈਨ ਚੈੱਕ ਕਰੀ ਚੱਲੋ ਕਲਰ ਚੈੱਕ ਕਰੀ ਚੱਲੋ ਓਏ ਚੈਲੰਜ ਕਰਕੇ ਕਹਿੰਨੇ ਆ ਚੰਡੀਗੜ੍ਹ ਮਹਾਲੀ ਦਿੱਲੀ ਪੁੱਲ ਜੋਗੇ ਪੁੱਲ ਆ ਦੇਖੋ ਜੀ ਮੈਂ ਕਹਿੰਦਾ ਟੌਪ ਦੀ ਚੀਜ਼ ਆ ਹੁਣ ਆ ਇੱਕ ਚੀਜ਼ ਜ਼ਰੂਰ ਤੁਹਾਨੂੰ ਦਿਖਾ ਦਿੰਨੇ ਆ ਕਿਉਂਕਿ ਵੈਡਿੰਗ ਦਾ ਟਾਈਮ ਚੱਲਦਿਆ ਵੈਰਿੰਗ ਕਲੈਕਸ਼ਨ ਆ ਦੇਖੋ ਆ ਚੈੱਕ ਕਰੋ ਜੀ ਸੂਟ ਕਿੰਨਾ ਪਿਆਰਾ ਇਹ ਚੀਜ਼ ਚੈੱਕ ਕਰ ਲਓ ਇਹ ਤਾਂ ਕਿਸੇ ਬਹੁਤ ਹੀ ਸਿਆਣੇ ਬਾਪ ਦੀ ਧੀ ਨੇ ਸੂਟ ਪੋਣਾ ਕਿਉਂਕਿ ਇਦਾਂ ਦੇ ਸੂਟ ਹੋਰ ਕਿਤੋਂ ਮਿਲਣੇ ਨਹੀਂ ਹੈਗੇ ਦੇਖੋ ਜੀ ਡਰੈਸਾਂ ਦੇ ਵਿੱਚ 2300 ਰੁਪਏ ਤੋਂ ਲੈ ਕੇ 3500 3600 8000 7000 ਤੱਕ ਆਜੋ ਤੁਹਾਨੂੰ ਡਰੈਸਾਂ ਦਾ ਸੈਕਸ਼ਨ ਦਿਖਾਈਏ ਦੇਖੋ ਹੁਣ ਤਾਜਵਰੀਆਂ ਦੇ ਦਿਨ ਆ ਗਏ ਆ ਤੁਸੀਂ ਡਰੈਸਾਂ ਰੈਂਟ ਤੇ ਨਹੀਂ ਲੈਣੀਆਂ ਕੋਈ 2500 ਦੀ ਡਰੈਸ ਲੈ ਲਓ ਕੋਈ 3000 ਰੁਪਏ ਦੀ ਲੈ ਜਾਓ ਹਰ ਇੱਕ ਉੱਤੇ 20% ਆਫਰ ਦੇਤੀ ਆ ਚੈਲੰਜ ਕਰਕੇ ਕਹਿੰਨੇ ਆ ਕੋਈ 20% ਆਫਰ ਦੇ ਨਹੀਂ ਸਕਦਾ ਉਹ ਦਾਵਾ ਕਰਕੇ ਕਹਿੰਨੇ ਆ ਭਾਜੀ ਹਾਂਜੀ ਮੈਂ ਕਹਿੰਨਾ ਤੱਕ ਪੈਂਦੀ ਕਿਨੇ ਪੈਂਦੀ ਵਾਰੀ ਦੱਸੋ ਤੱਕ ਵੀ ਪੂਰੀ ਪੈਂਦੀ ਆ ਨਜ਼ਾਰੇ ਪੂਰੇ ਆ ਰਿਹਾ ਜਿੰਨਾ ਮਰਜੀ ਕੱਪੜਾ ਲੈ ਜਾਓ ਇੱਕ ਤਾਂ ਤੁਹਾਨੂੰ ਅਸੀਂ ਬਾਜ਼ਾਰ ਨਾਲੋਂ ਸਸਤੇ ਰੇਟਾਂ ਦੇ ਰੈਡੀਮੇਡ ਸ਼ਰਾਰੇ ਗਰਾਰੇ ਦੇਨੇ ਆ ਉਦੋਂ ਉੱਪਰ ਜਦੋਂ ਤੁਸੀਂ ਇੱਥੇ ਆਉਣਾ ਸਾਹਾਂ ਟੀ ਦਾ ਸਕਰੀਨ ਸ਼ਾਟ ਲੈ ਕੇ ਆਓ ਇਹਦੇ ਉੱਤੇ 20% ਐਕਸਟਰਾ ਡਿਸਕਾਊਂਟ ਵੀ ਲੈ ਕੇ ਦਵਾਂਗੇ 20% ਡਿਸਕਾਊਂਟ ਛੇਤੀ ਆਜੋ ਵੱਡੇ ਫਾਇਦੇ ਅੰਕਲੋਮ ਮੋਗਾ ਰੋਡ ਬਾਗਾਪਣਾ ਹੈਵੀ ਲਹਿੰਗੇ ਵੀ ਦਵਾਂਗੇ ਸ਼ਰਾਰੇ ਗਰਾਰੇ ਦਵਾਂਗੇ ਗੌਂਡ ਰਸਾਂ ਹਰ ਤਰ੍ਹਾਂ ਦੀ ਵੈਰਾਈਟੀ ਦਵਾਂਗੇ ਕੈਮਰਾ ਨੇ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ ਸਾਹਾਂ ਟੀਵੀ ਬਾਗਾ ਆਪਾਂ